ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇਸ ਵਕਤ ਅਸੀਂ ਪਹੁੰਚੇ ਹੋਏ ਹਾਂ ਚੋਰ ਬਾਜ਼ਾਰ ਦੀ ਮਾਰਕੀਟ ਦੇ ਵਿੱਚ, ਜੋ ਕਿ ਦਿੱਲੀ ਦੇ ਵਿੱਚ ਲੱਗਦਾ ਹੈ। ਤੇ ਸਾਡੇ ਅ, ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੇ ਇੱਥੇ ਅ, ਲੋਕ ਹੈ ਜਿਹੜੇ ਆਪਣੀਆਂ ਵੱਖ-ਵੱਖ ਤਰ੍ਹਾਂ ਦੀਆਂ ਪੈਂਟਾਂ, ਅ, ਸ਼ਰਟਾਂ ਤੇ ਹੋਰ ਕਾਫੀ ਸਮਾਨ ਲੈ ਕੇ ਇੱਥੇ ਅ, ਪਹੁੰਚੇ ਹੋਏ ਨੇ। ਅਤੇ ਅਸੀਂ ਵੀ ਜਦੋਂ ਅਸੀਂ ਰਸ਼ ਦੇਖਿਆ ਤਾਂ ਤਕਰੀਬਨ ਰਾਤ ਨੂੰ ਦੋ ਵਜੇ ਇੱਥੇ ਕਾਫੀ ਅ, ਲੋਕ ਪੁੱਜੇ ਹੋਏ ਸਨ। ਅਤੇ ਫਿਰ ਜਦੋਂ ਅ, ਅਸੀਂ ਇੱਕ ਪੈਂਟਾਂ ਵਾਲਾ ਸਾਨੂੰ ਮਿਲਿਆ ਜਿਹਦੇ ਕੋਲ ਟੋਟਲ ਦਸ ਪੈਂਟਾਂ ਸੀ, ਤੇ ਅਸੀਂ ਉਹਨੂੰ ਪੁੱਛਿਆ ਵੀ ਕਿੰਨੇ ਦੀ ਪੈਂਟ ਦੇਵੇਗਾ, ਤਾਂ ਉਹਨੇ ਕਿਹਾ ਵੀ ਜਿਹੜੀ ਇਹ ਪੈਂਟ ਹੈ ਅ, ਬਾਰਾਂ ਸੌ ਰੁਪਏ ਦੀਆਂ, ਬਾਰਾਂ ਸੌ ਰੁਪਏ ਦੀਆਂ ਜਿਹੜੀਆਂ ਪੰਜ ਪੈਂਟਾਂ ਦੇਵੇਗਾ। ਅ, ਤੇ ਬਾਰਾਂ ਸੌ ਦੀਆਂ ਪੰਜ ਪੈਂਟਾਂ ਦੇਣ ਦੀ ਗੱਲ ਕਰੀ ਤਾਂ ਉਹਦੇ ਕੋਲ ਟੋਟਲ ਦਸ ਪੈਂਟਾਂ ਸੀਗੀਆਂ। ਤੇ ਅਸੀਂ ਉਹਨੂੰ ਕਿਹਾ ਵੀ ਯਾਰ ਦਸ ਪੈਂਟਾਂ ਵੀ ਤਾਂ ਰੇਟ ਜਾਇਜ਼ ਹੈ, ਦਸ ਕਿੰਨੀਆਂ? ਕਹਿੰਦਾ ਚਲੋ ਐਂ ਕਰੋ ਅ, ਵੀ ਦੋ ਹਜ਼ਾਰ ਰੁਪਇਆ ਦੇ ਦਿਓ ਇਹਨਾਂ ਦੇ ਪੈਂਟਾਂ ਦਾ। ਮੈਂ ਕਿਹਾ ਯਾਰ ਨਹੀਂ, ਦੋ ਹਜ਼ਾਰ ਜ਼ਿਆਦਾ, ਅੱਠ ਸੌ ਰੁਪਇਆ ਲੈ ਲੈ, ਕਿਉਂਕਿ ਅਸੀਂ ਲੈਣੀ ਨਹੀਂ ਸੀਗੀਆਂ। ਅਸੀਂ ਇਸ ਕਰਕੇ ਅ, ਕੋਸ਼ਿਸ਼ ਕਰੀ ਵੀ ਅਸੀਂ ਚਲੋ ਕਹਿ ਕੇ ਦੇਖੀਏ ਵੀ ਅੱਠ ਸੌ ਰੁਪਏ ਦਿੰਦਾ ਕਿ ਨਹੀਂ। ਕਹਿੰਦਾ ਅੱਠ ਸੌ ਰਹਿਣ ਦਿਓ, ਫਿਰ ਹਜ਼ਾਰ ਦੇ ਦਿਓ। ਤੇ ਹਜ਼ਾਰ ਰੁਪਏ ਦੀਆਂ ਉਹਨੇ ਸਾਨੂੰ ਦਸ ਤੇ ਕਾਰਗੋ ਦੀਆਂ ਪੈਂਟਾਂ ਹੈ, ਜਿਹੜੀਆਂ ਕਿ ਬਰੈਂਡਡ ਪੈਂਟਾਂ ਲੱਗਦੀਆਂ ਦੇਖਣ ਨੂੰ, ਤੇ ਖੋਲ ਕੇ ਵੀ ਉਹਨਾਂ ਨੇ ਦੋ ਤਿੰਨ ਪੀਸ ਸਾਨੂੰ ਦਿਖਾਏ ਆ। ਤੇ ਪੈਂਟ ਕਾਫੀ ਵਧੀਆ ਸਟ੍ਰੈਚੇਬਲ ਪੈਂਟਾਂ ਸੀਗੀਆਂ। ਤੇ ਇਹ ਪੈਂਟਾਂ ਜਿਹੜੀਆਂ ਸਾਨੂੰ ਅ, ਇਹਨਾਂ ਨੇ ਹਜ਼ਾਰ ਰੁਪਏ ਦੀਆਂ ਪੰਜ ਪੰਜ ਪੈਂਟਾਂ ਦੀਆਂ, ਪੰਜ ਦਸ ਪੈਂਟਾਂ ਦਈਆਂ। ਇਸ ਦਾ ਮਤਲਬ ਹੋ ਗਿਆ ਵੀ ਸਾਨੂੰ ਇੱਕ ਪੈਂਟ ਹੈ ਜਿਹੜੀ ਇਹ ਸੌ ਰੁਪਏ ਦੀ ਅ, ਪੈਂਟ ਪੈ ਗਈ। ਤੇ ਤੁਹਾਨੂੰ ਤਸਵੀਰਾਂ ਹੋਰ ਦਿਖਾਉਂਦੇ ਆ। ਮਾਰਕੀਟ ਦੇ ਵਿੱਚ ਕੁਝ ਇਸ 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 ਤਰ੍ਹਾਂ ਨਹੀਂ ਹੈਗਾ ਵੀ ਅ, ਵੀ ਇੱਕੋ ਦੁਕਾਨ ਹੈ, ਇੱਥੇ ਘੱਟੋ ਘੱਟ ਪੰਜਾਹ ਸੌ ਕਰੀਬ ਦੁਕਾਨ ਹੈ। ਸਾਡੀ ਗੱਡੀ ਖੜੀ ਹੈ, ਅਸੀਂ ਸਮਾਨ ਖਰੀਦੀ ਜਾਂਦੇ ਹਾਂ, ਗੱਡੀ ਦੇ ਵਿੱਚ ਇਹ ਰੱਖੀ ਜਾਂਦੇ ਹਾਂ। ਬੱਤੀ ਸਾਈਜ਼ ਦੀਆਂ ਪੈਂਟਾਂ ਦਾ ਪੈਕਟ ਹੈ ਤੇ ਨਾਲ ਇਹਦੇ ਚੌਂਤੀ ਦਾ ਅ, ਪੈਕਟ ਹੈ। ਇਹ ਚੋਰ ਬਾਜ਼ਾਰ ਇਹਨੂੰ ਮਾਰਕੀਟ ਨੂੰ ਕਿਹਾ ਜਾਂਦਾ ਹੈ। ਤੇ ਚੋਰ ਬਾਜ਼ਾਰ ਦੇ ਵਿੱਚ ਬਾਕੀ ਜਿਹੜੇ ਰੇਟ ਹੈ ਉਹ ਬਹੁਤ ਸਸਤੇ ਹੈ। ਇੱਕ ਨਾਈਕੀ ਦੇ ਸ਼ੂਜ਼ ਸੀਗੇ, ਹਜ਼ਾਰ ਰੁਪਏ ਕਹਿ ਰਿਹਾ ਸੀਗਾ, ਉਹਨੇ ਵੀ ਸ਼ੂਜ਼ ਜਿਹੜੇ ਆ ਢਾਈ ਸੌ ਰੁਪਏ ਦੇ ਦਿੱਤੇ। ਅੰਕੁਸ਼ ਆ ਰੱਖੀ ਯਾਰ, ਆ ਰੱਖੀ, ਆ ਰੱਖੀ। ਅ, ਤੇ ਅਸੀਂ ਇਹ ਦਸ ਪੈਂਟਾਂ ਜਿਹੜੀਆਂ ਲਈਆਂ, ਇਹ ਹਜ਼ਾਰ ਰੁਪਏ ਦੀਆਂ ਦਸ ਪੈਂਟਾਂ ਲਈਆਂ। ਤੇ ਆਮ ਵੀ ਇੱਥੇ ਲੋਕ ਜਿਹੜੇ ਆ ਉਹ ਢਾਈ ਢਾਈ ਸੌ ਰੁਪਏ ਪੈਂਟਾਂ ਅ, ਵੇਚ ਰਹੇ ਆ। ਤੇ ਇੱਥੇ ਇਹ ਨਹੀਂ ਹੈ ਵੀ ਇਕੱਲਾ ਹਾਈ ਫਾਈ ਲੋਕ ਵੀ ਇੱਥੇ ਪੁ- ਪੁੱਜ ਰਹੇ ਨੇ, ਜਿਨ੍ਹਾਂ ਨੂੰ ਸਸਤਾ ਸਮਾਨ ਇੱਥੇ ਮਿਲ ਰਿਹਾ। ਤੇ ਚੋਰ ਬਾਜ਼ਾਰ ਦੀਆਂ ਅਸੀਂ ਤੁਹਾਨੂੰ ਅ, ਤਸਵੀਰਾਂ ਦਿਖਾ ਰਹੇ ਹਾਂ, ਅੱਗੇ ਵੀ ਦਿਖਾਵਾਂਗੇ। ਜੋ ਅਸੀਂ ਖਰੀਦਦਾਰੀ ਕੀਤੀ ਹੈ ਅਸੀਂ ਉਹ ਵੀ ਅ, ਤੁਹਾਨੂੰ ਅ, ਦਿਖਾਈ ਹੈ। ਅਤੇ ਹੋਰ ਵੀ ਆਪਾਂ ਅ, ਅੱਗੇ ਦਿਖਾਵਾਂਗੇ ਵੀ ਇੱਥੇ ਕੀ ਕੀ ਸਮਾਨ ਮਿਲਦਾ ਹੈ ਅਤੇ ਅ, ਕੀ ਕੀ ਇੱਥੇ ਵੈਰਾਈਟੀ ਹੈ ਜਿਹੜੀ ਉਹ ਕਿੰਨ ਸਸਤੀ ਮਿਲਦੀ ਹੈ ਜਾਂ ਮਹਿੰਗੀ ਮਿਲਦੀ ਹੈ। ਅ, ਇਹ ਵਪਾਰੀ ਹੈ ਜਿਹੜੇ ਆਏ ਹੋਏ ਤੇ ਲੋਕ ਵੀ ਸੁੱਤੇ ਪਏ ਹੈ। ਅ, ਤੁਹਾਨੂੰ ਹੋਰ ਵੀ ਕੁਝ ਦਿਖਾਉਣ ਦੀ ਕੋਸ਼ਿਸ਼ਾਂ ਕਰਾਂਗੇ ਵੀ ਇੱਥੇ ਕਿਆ ਕਿਆ ਚੀਜ਼ਾਂ ਹੈ। ਪਰਫਿਊਮ ਵਾਲੇ ਖੜੇ ਹੈ, ਪਰਫਿਊਮ ਦੇ ਨਾਲ ਨਾਲ ਹੋਰ ਵੀ ਕਾਫੀ ਅ, ਸਮਾਨ ਵਾਲੇ ਹੈ। ਚੋਰ ਬਾਜ਼ਾਰ ਹੈ ਜਿੱਥੇ ਲੱਗੇ ਹੋਏ ਆ। ਪਰਫਿਊਮ ਦੀ ਵੈਰਾਈਟੀ ਹੈ, ਇੰਪੋਰਟਡ ਪਰਫਿਊਮ ਜਿਹੜੇ ਪੰਜ ਸੌ, ਹਜ਼ਾਰ, ਪੰਦਰਾਂ ਸੌ ਰੁਪਏ ਦੇ ਹੈ, ਉਹ ਇੱਥੇ ਦੋ ਦੋ ਸੌ ਰੁਪਏ, ਸੌ ਰੁਪਏ, ਪੰਜਾਹ ਰੁਪਏ ਅ, ਜਿਹੜੇ ਆ ਜੁੱਤੇ ਲੱਗੇ ਹੋਏ ਆ।
ਕਾਰਗੋ ਦੀਆਂ ਪੈਂਟਾਂ ਦਾ ਅਸੀਂ ਬਾਈ ਤੇਰਾਂ ਚੌਦਾਂ ਲੈ ਲਈਆਂ ਹੁਣ ਪਹਿਲਾਂ ਹੀ। ਇੱਧਰ ਭਾਈ ਸਾਹਿਬ ਕੀ ਹੈ?
कितना दोगे बोलोगे तभी तो। हमने बताया पंद्रह सौ, सौ रुपये कम दो, चौदह सौ।
ਅੰਕੁਸ਼ ਹੈ।
एप्पल का बड्स है। कितना दोगे तो? अरे बोलोगे तभी तो।
ये कितने के हैं सर?
हाँ, तो ये बारह सौ रुपये का, ये बारह सौ रुपये का, ये साढ़े सात सौ रुपये का क्रीमर है।
कितने के हैं? बारह सौ का। ਠੀਕ ਹੈ ਜੀ, ਚਲੋ ਇਹ ਅਸੀਂ ਅ, ਲੈਣੀ ਨਹੀਂ ਹੈਗੀ, ਇਸ ਕਰਕੇ ਅਸੀਂ ਹਜੇ ਨਹੀਂ ਦੱਸ ਰਹੇ। ਇੱਧਰ ਅ, ਘੜੀਆਂ ਦੇ ਰਹੇ ਆ ਐਪਲ ਦੀਆਂ, ਹੋਰ ਵੀ ਕਾਫੀ ਸਮਾਨ ਹੈ ਇੱਥੇ। ਟੀ-ਸ਼ਰਟ ਜ਼ਰੂਰ ਦੇਖੀਏ, ਟੀ-ਸ਼ਰਟ ਦੇਖੀਏ, ਟੀ-ਸ਼ਰਟ ਵੀ ਦੇ ਰਹੇ ਆ ਇੱਥੇ ਕਿਆ ਕਿਆ ਰੇਟ ਦੀਆਂ। ਤੁਹਾਨੂੰ ਥੋੜੀ ਦੇਰ ਤੱਕ ਦਿਖਾਉਂਦੇ ਆ ਹੋਰ ਤਸਵੀਰਾਂ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਰਾਤ ਨੂੰ ਦੋ ਵਜੇ ਦੀਆਂ ਤਸਵੀਰਾਂ ਜਿਹੜੀ ਮਾਰਕੀਟ ਲੱਗੀ ਹੋਈ ਹੈ ਇਹ।
आ जा।
दो सौ रुपए दिए बस। हाँ, क्या चीज है? क्या चीज है भाई ये?
है ये उल्लू लाइट है, उल्लू लाइट, उल्लू लाइट, ब्लू लाइट।
ये क्या है?
देख ही लो, उतने में ही हो जाए थोड़ा।
लाइट है ये, स्कूल बैग। हाँ, हो गया, हो गया। जीन ਦੀਆਂ ਸ਼ਰਟਾਂ।
यार ओए देखिए,
सर कितने की है जीन की?
दो सौ के है, तीन सौ के दो है।
तीन सौ की है, ਦੋ ਲੈਣੀ ਹੈ। ਜੀਨ ਦੀਆਂ ਅ, ਸ਼ਰਟਾਂ ਲੱਗੀਆਂ ਹੋਈਆਂ ਤਿੰਨ ਸੌ ਰੁਪਏ ਦੀਆਂ ਦੋ। ਤੇ ਹੋਰ ਵੀ ਮਾਰਕੀਟ ਤੁਹਾਨੂੰ ਅ, ਦਿਖਾਣੇ ਆ। ਜੈਕਟ ਬਹੁਤ ਵਧੀਆ ਵਧੀਆ ਜੈਕਟਾਂ ਲੱਗੀਆਂ ਹੋਈਆਂ, ਤੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਆ ਜਾ। ਇਹ ਤਸਵੀਰਾਂ ਅ, ਤਿੰਨ ਸੌ ਰੁਪਏ ਦੀਆਂ ਦੋ ਜੀਨ ਦੀਆਂ ਕਾਰਗੋ ਦੀਆਂ ਸ਼ਰਟਾਂ ਮਿਲ ਰਹੀਆਂ। ਨਾਈਕੀ ਦੀ ਜੈਕਟ।
लो भाजी, जोकर लोअर। चाय पियो, चाय गरम चाय चाय।
ਚਾਹ ਪੀਣੀ ਕੁਛ? ਪਿਲਾ ਦੇ ਭਰਾ। ਚਾਹ ਪੀ ਲਈ ਹੁਣ। ਲਾਲਾ ਜੀ ਥੱਕੇ, ਲਾਲਾ ਜੀ ਥੱਕੇ ਤਾਂ ਨਹੀਂ? ਕਿ ਸਸਤਾ ਇੱਕ ਗੱਲ ਆਏ ਤਾਂ ਦੱਸ ਦੋ ਵੀ ਸਸਤਾ ਹੈ ਸਮਾਨ ਕਿ ਮਹਿੰਗਾ ਹੈ? ਕਿੰਨਾ ਕੁ ਸਸਤਾ ਹੈ?
ਜਮਾ ਹੀ ਸਸਤਾ ਹੈ।
ਕਿੰਨੀਆਂ ਦੀ ਲਈਆਂ ਦਸ ਪੈਂਟਾਂ?
ਹਜ਼ਾਰ ਰੁਪਏ ਦੀਆਂ।
ਹਜ਼ਾਰ ਰੁਪਏ ਦੀਆਂ। ਕਿਹੇ ਜੀ ਪੈਂਟਾਂ ਦਾ?
ਦੇਖੋ ਹੁਣ ਖੋਲੇ ਤੇ ਪਤਾ ਲੱਗੂਗਾ।
ਖੋਲ ਕੇ ਦੇਖੀ ਤਾਂ ਸੀ।
ਆ ਦੋ ਖੋਲੇ।
ਲਾਲਾ ਜੀ ਕਹਿੰਦੇ ਸਸਤੀਆਂ। ਚਲੋ ਦੇਖਦੇ ਹਾਂ ਭਾਈ ਸਾਹਿਬ ਅੱਗੇ। ਅ, ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਰਹੇ ਹਾਂ ਚੋਰ ਬਾਜ਼ਾਰ ਦੀਆਂ, ਜੋ ਸਵੇਰੇ ਦੋ ਵਜੇ ਲੱਗਿਆ ਹੋਇਆ ਹੈ। ਆ ਦੇਖੋ, ਅ, ਗੱਡੀਆਂ ਭਰ ਭਰ ਕੇ ਅ, ਜਿਹੜੀਆਂ ਜੀਨ ਦੀਆਂ ਪੈਂਟਾਂ, ਡੈਨੀਮ ਦੀਆਂ ਪੈਂਟਾਂ ਦਾ ਇੱਥੇ ਸਮਾਨ, ਸਾਰਿਆਂ ਦਾ ਸਮਾਨ ਲੈ ਕੇ ਆਏ ਹੋਏ ਆ ਲੋਕ। ਪੈਂਟਾਂ, ਸ਼ਰਟਾਂ, ਕੋਟੀਆਂ, ਮੈਂ ਕਹਿੰਦਾ ਬਈ ਗੱਲ ਛੱਡ ਦੋ, ਨਜ਼ਾਰਾ ਐ ਲਿਆਂਦਾ ਪਿਆ ਵੀ ਅੱਤ ਫੁੱਲ।
ਅ, ਬਾਈ ਜੀ, ਮਾਰਕੀਟ ਹੈਗੀ ਆ ਬਹੁਤ ਵਧੀਆ ਤੇ ਪੂਰਾ ਨਜ਼ਾਰਾ ਆਇਆ ਪਿਆ ਹੈ। ਨਾਲ ਦੀ ਨਾਲ ਗਰਮ ਗਰਮ ਚਾਹ ਤੇ ਨਾਲ ਦੀ ਨਾਲ ਸ਼ੋਪਿੰਗ। ਮੈਨੂੰ ਐਂ ਲੱਗਦਾ ਵੀ ਪੰਜ ਸੱਤ ਹਜ਼ਾਰ ਰੁਪਏ ਸਾਡੀ ਗੱਡੀ ਗੱਡੀ ਪੂਰੀ ਭਰ ਜਾਣੀ। ਐ ਇੰਜ ਲੱਗਦਾ ਵੀ ਪੰਜ ਸੱਤ ਹਜ਼ਾਰ ਰੁਪਏ ਚ ਸਾਡੀ ਗੱਡੀ ਫੁੱਲ ਭਰ ਜਾਣੀ। ਤੇ ਲੈਣ ਕੁਛ ਆਏ ਤੇ ਕਰਨ ਕੁਛ ਆਏ ਤੇ ਸਮਾਨ ਕੁਛ ਹੋਰ ਖਰੀਦ ਰਹੇ ਆ। ਆ ਲੋ ਜੈਕਟ ਨਵੀਂ, ਜੈਕਟਾਂ ਬਹੁਤ ਸੋਹਣੀਆਂ ਜੀਨ ਦੀਆਂ। ਇਹ ਵੀ ਬਾਅਦ ਚ ਕਰਕੇ ਦਿਖਾਉਂਦੇ ਆ ਤੁਹਾਨੂੰ ਕਿੰਨੇ ਦੀ ਆ। ਚੋਰ ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਅ, ਦਿੱਲੀ ਤੋਂ, ਜੋ ਕਿ ਬਿਲਕੁਲ ਲਾਲ ਕਿਲੇ ਦੇ ਕੋਲ ਲੱਗਿਆ ਹੋਇਆ ਹੈ। ਤੇ ਆ ਡੀਓ ਡੀਓ ਲੱਗੇ ਹੋਏ ਆ, ਡੈਨਵਰ, ਫੋਗ, ਹੋਰ ਡੀਓ ਹੈ ਸਾਰੇ,
तू ना जाबो ती मानो नो यार, तो जमुना जाबो तो
ਐਕਸ, ਡੈਨੀਵਰ, ਹੋਰ ਅਲੱਗ-ਅਲੱਗ। ਬ- ਕਿਤਨੇ ਕਿਤਨੇ का है भाई ये?
डेढ़ सौ डेढ़ सौ।
डेढ़ सौ के तीन। ਐਕਸ ਦਾ ਪਰਫਿਊਮ ਡੇਢ ਸੌ ਰੁਪਏ ਦੇ ਤਿੰਨ, ਡੇਢ ਸੌ ਰੁਪਏ ਦੇ ਤਿੰਨ ਦੇ ਰਹੇ ਆ ਐਕਸ ਦੇ ਪਰਫਿਊਮ, ਜਦਕਿ ਆਪਣੇ ਸ਼ਹਿਰ 'ਚ ਜਾਂ ਹੋਰ ਕਿਤੇ ਸ਼ਹਿਰ 'ਚ ਡੇਢ ਸੌ ਰੁਪਏ ਦਾ ਇੱਕ ਪਰਫਿਊਮ ਹੈ। ਇਹ ਸ਼ੂਜ਼ ਲੱਗੇ ਹੋਏ। ਉਹ ਆ ਜਾ ਮੁੰਡਿਆ ਨਾ,
बाजार आ गया भाई।
ਦੋ ਮਿੰਟ ਚ ਨਹੀਂ ਮਾਰਦਾ, ਹੱਥ ਨਹੀਂ ਵੜ ਦੂੰਗੇ। ਅ, ਜੁੱਤੇ ਰਿਬੋਕ ਦੇ, ਰਿਬੋਕ, ਐਡੀਡਾਸ, ਨਾਈਕੀ, ਸਾਰੇ ਜਿਹੜੇ ਹੈ ਬ੍ਰਾਂਡ ਦੇ ਅ, ਜੁੱਤੇ ਵੀ ਬਹੁਤ ਪਏ ਆ ਇੱਥੇ। School bag. भाई, ये लाल वाला कितने का है? ये लाल वाला
ये तीन सौ अस्सी रुपए का भाई,
तीन सौ अस्सी रुपए का ये भाई साहब बैग दे रहे हैं। जो लेदर वाला भाई
ये पाँच सौ अस्सी का भाई।
पाँच सौ अस्सी का। लेदर वाला बैग पाँच सौ अस्सी रुपए का दे रहे हैं। आ लो, देख लो। ਲਾਲਾ ਜੀ ਖੁਸ਼ ਕਿੱਥੇ ਲਾਲਾ ਜੀ, ਹੋ ਕਿੰਨੀ ਕੁ ਬਾਜ਼ਾਰ? ਆ ਲੋ ਨਾਈਕੀ, ਐਡੀਡਾਸ ਸਾਰਾ ਇੱਥੇ ਚੋਰ ਬਾਜ਼ਾਰ ਦੇ ਵੀ। ਜੇਬ ਦਾ ਵੀ ਧਿਆਨ ਰੱਖੀ, ਜਿਹੜੇ ਸੇਵ ਕਰਦੇ ਆਪਣੀ ਸੇਵ ਹੋ ਜੇ। ਚਲੋ ਠੀਕ ਹੈ ਭਾਈ ਸਾਹਿਬ, ਤੁਹਾਨੂੰ ਹੋਰ ਬਥ- ਬਹੁਤ ਦਿਖਾਤੀਆਂ। ਚਲੋ ਦੇਖਣੀਆਂ ਦੇਖ ਲਓ, ਹੋਰ ਦਿਖਾਉਂਦੇ, ਸਾਈਡ ਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ।
ਹੂੰ। ਰਾਤ ਨੂੰ ਦੋ ਵਜੇ ਦੀਆਂ ਤਸਵੀਰਾਂ ਇਹ ਅ ਜਾਮਾ ਮਸਜਿਦ ਦੇ ਬਿਲਕੁਲ ਸਾਹਮਣੇ ਚੋਰ ਬਾਜ਼ਾਰ ਦੀਆਂ, ਜਿੱਥੇ ਕਿ ਜੁੱਤੇ ਦੋ ਦੋ ਸੌ ਰੁਪਏ, ਢਾਈ ਢਾਈ ਸੌ ਰੁਪਏ, ਹਾਂ ਹਾਂ ਜਿਹੜੇ ਅ, ਮਿਲ ਰਹੇ ਆ। ਟੀ-ਸ਼ਰਟਾਂ ਆ ਤੁਹਾਡੇ ਦੇਖ ਲਓ। ਤੁਸੀਂ ਕਹਿੰਦੇ ਆ ਲੋਕ ਸੋ ਗਏ ਆ, ਰਾਤ ਨੂੰ ਲੋਕ ਸੋ ਨਹੀਂ ਰਹੇ, ਲੋਕ ਜਾਗ ਰਹੇ ਆ। ਤੁਸੀਂ ਕਹਿੰਦੇ ਆ ਲੋਕ ਸੋ ਗਏ ਹੋਣੇ ਰਾਤ ਨੂੰ। ਗੱਡੀਆਂ 'ਚ ਮਾਲ ਆਂਦਾ ਭਰ ਭਰ ਕੇ, ਇੱਥੇ ਹੀ ਵੇਚ ਕੇ। ਹਜ਼ਾਰ ਰੁਪਏ ਦੀਆਂ ਦਸ ਪੈਂਟਾਂ ਲਈਆਂ ਆਪਾਂ ਕਾਰਗੋ ਦੀਆਂ, ਜਿਹਦਾ ਇੱਕ ਰੇਟ ਪੰਜ ਸੌ ਕੁਛ ਰੁਪਏ, ਸਾਢੇ ਪੰਜ ਸੌ, ਛੇ ਸੌ ਰੁਪਏ ਹੈ।
हेलो, ये पाँच पेंट बारह सौ मेरे बाबू जा जाओ, तुम्हारा साइज भी लगाओ, चालीस बयालीस साइज सब मिलेगा।
ਲੈ ਲੈ ਤੂੰ ਆਪਣੇ ਵਾਸਤੇ। ਹਜ਼ਾਰ ਰੁਪਏ ਦੇ ਕਹਿ ਰਹੇ ਆ ਭਾਈ ਸਾਹਿਬ ਪੰਜ ਪੀਸ, ਮਤਲਬ ਦੋ ਸੌ ਰੁਪਏ ਦੇ। ਅਸੀਂ ਹਜ਼ਾਰ ਰੁਪਏ ਦੇ ਦਸ ਲਏ ਆ। ਤੇ ਗੱਡੀਆਂ ਦੇ ਉੱਪਰ ਹੀ ਮਾਲ ਜਿਹੜਾ ਹੈ ਉਹ ਪੂਰੀ ਤਰ੍ਹਾਂ ਅ, ਸਜਾਇਆ ਹੋਇਆ। ਤੇ ਜ਼ਰੂਰ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਦਿੱਲੀ ਚੋਰ ਬਾਜ਼ਾਰ ਦੀਆਂ ਇਹ ਤਸਵੀਰਾਂ।